ਮੈਂ ਤਾਂ ਆਪਣਾ ਦੁਕਾਨ ਲਾਈ ਹੋਈ ਸੀ ਤੁਸੀਂ ਆਪਣਾ ਦਰਵੇ ਦੀ। ਇੱਕੋ ਦਮ ਮੈਨੂੰ ਆਵਾਜ਼ ਆਈ ਵੀ ਬਹੁਤ ਕੁੱਟੀ ਜਾਂਦੇ ਫੜ ਗਈ ਤੇ ਉਹ ਵਿਚਾਰੇ ਗੱਲੇ ਨੂੰ ਪੰਜ ਛੇ ਜਣੇ ਪਏ ਹੋਏ ਆ ਵੀ ਪੈਸੇ ਖੋਹਣ ਦੀ ਤਿਆਰੀ ਸੀ। 35,000 ਰੁਪਏ ਖੋਹਿਆ ਜੀ ਉਹਨਾਂ ਕੋਲੋਂ। ਕੋਈ ਜਨਾਨੀ ਸੀ ਇੱਕ ਦੀ ਨਾਲ, ਤਿੰਨ ਚਾਰ ਬੰਦੇ ਸੀਗੇ, ਇਕੱਲੇ ਬੰਦੇ ਨੂੰ ਪਏ ਸਾਰੇ ਜਣੇ ਜੀ। ਇਹ ਵੀ ਸ਼ਰੇਆਮ ਬਾਜ਼ਾਰ ਦੇ ਗੁੰਡਾਗਰਦੀ ਹੋਈ ਹੈ ਬਹੁਤ। ਵੀ ਕੀ ਮਾਹੌਲ ਆ, ਦੇਖੋ ਬਾਜ਼ਾਰ ਦੇ ਰਸ਼ ਦੇਖੋ ਕਿੰਨਾ ਹੈ। ਪਰ ਕੋਈ ਹੈ ਇੱਥੇ ਵੀ ਤੁਹਾਨੂੰ ਲੱਗਦਾ ਤੁਹਾਨੂੰ ਕੋਈ ਪੁਲਿਸ ਵਾਲਾ ਕੋਈ ਤਾਂ ਦੇਖ ਰਿਹਾ ਵੀ ਬੰਦਾ ਕਿਸੇ ਦੀ ਸੇਫਟੀ ਹੈਗੀ ਹੈ ਇਹਦੀ? ਇਹ ਕੋਈ ਸੇਫਟੀ ਨਹੀਂ ਇਸ ਬਾਜ਼ਾਰ ਦੇ ਵਿੱਚ।
ਕੀ ਲੱਗਦਾ ਕਿ ਘਟਨਾ ਕੀ ਵਾਪਰੀ ਸੀ, ਕਿ ਕਿਉਂ ਹੋਈ ਇਹ ਲੜਾਈ?
ਕਰਦਾ ਨਹੀਂ।
ਕੋਈ ਨਹੀਂ, ਕਿਸੇ ਬੰਦੇ ਨੇ ਆਖਿਆ ਜੀ ਕਿ ਆਟੋ ਪਾਸੇ ਕਰ ਲਾ। ਉਹ ਇੱਥੇ ਵੀ ਬਹੁਤ ਬਜ਼ੁਰਗ ਬੰਦਾ ਹੈ, ਉਹਨੇ ਕਿਹਾ ਆਟੋ ਪਾਸੇ ਕਰ ਲਾ। ਕਹਿੰਦਾ ਤੇਰਾ ਪਿਓ ਲੱਗਦਾ ਮੇਰੇ ਪਾਸੇ ਕਰਨਾ। ਇਹ ਨਹੀਂ ਗੱਲ ਕਰਕੇ ਬਸ ਲੜਾਈ ਹੋ ਗਈ ਤੇ ਉਹਨੇ ਇਹ ਨਹੀਂ ਸੋਚਿਆ, ਬੁੜਾ ਬੰਦਾ ਕੋਈ ਨਹੀਂ ਸੋਚਿਆ, ਉਹਨੇ ਛਿੱਤਰ ਮਾਰਨੇ ਚਾਲੂ ਕਰਤੇ ਜੀ। ਉਹ ਗਲਤ ਹੋ ਰਿਹਾ ਜੋ ਰਿਹਾ।
ਭੀੜ ਭਾੜ ਵਾਲਾ ਇਲਾਕਾ ਹੈਗਾ, ਪੁਲਿਸ ਮੁਲਾਜ਼ਮ ਹੈਗੇ ਇੱਥੇ ਕੋਈ?
ਕੋਈ ਸੇਫਟੀ ਕਿਸੇ
ਇੱਕ ਪੁਲਿਸ ਵਾਲਾ ਸੀਗਾ, ਉਹਨੇ ਵੀ ਕੁੱਥੋਂ ਮਾਰਨ ਲੱਗ ਪਿਆ ਮੋਟਰਸਾਈਕਲ ਬੈਠਾ ਬੈਠਾ ਬੰਦਾ।
ਪੁਲਿਸ ਵਾਲੇ ਕਰੇ, ਇੱਕ ਬੰਦਾ ਕੀ ਕਰੇ ਜੀ? ਇੰਨੇ ਬਾਜ਼ਾਰ ਦੇ ਰਸ਼ ਕੀ ਕਰੂ ਇੱਕ ਬੰਦਾ ਜੀ?
ਜਦੋਂ ਪਤਾ ਕਿ ਤਿਉਹਾਰ ਚੱਲਦਾ ਪਿਆ ਤੇ ਬੰਦੇ ਹੋਣੇ ਚਾਹੀਦੇ ਤੇ ਪੁਲਿਸ ਵਾਲੇ।
ਕਿੰਨੇ ਕੁ ਜਣੇ ਜ਼ਖਮੀ ਹੋਏ ਆ, ਕੋਈ ਹੈ ਕੋਈ?
ਇੱਕ ਦੇ ਸਿਰ ਪਾੜ ਗਏ ਜੀ ਤੇ ਬੋਈ ਸੱਟਾਂ ਬਹੁਤ ਲੱਗੇ ਇਹਨਾਂ ਦੇ ਜੀ।
ਆਈ ਮੌਕੇ ਤੇ ਪੁਲਿਸ ਕੋਈ ਕੀਤੀ ਕਾਰਵਾਈ?
ਨਹੀਂ, ਕੋਈ ਨਹੀਂ।
ਕੋਈ ਹਜੇ ਕੋਈ ਪੁਲਿਸ ਨਹੀਂ।
ਭਾਈ ਜੀ, ਮੈਂ ਬਾਜ਼ਾਰ ਸਮਾਨ ਲੈਣ ਜਾ ਰਿਹਾ ਸੀਗਾ ਗੁਰਗੇ ਦਾ, 35,000 ਰੁਪਇਆ ਮੇਰੀ ਜੇਬ 'ਚ ਸੀਗਾ। ਇੱਥੇ ਆਟੋ ਵਾਲਾ ਖੜਾ ਸੀ। ਮੈਂ ਉਹ ਕਿਹਾ, ਮੈਂ ਕਿਹਾ ਵੀਰੇ, ਇੱਕ ਕਾਰ ਵਾਲਾ ਸੀ, ਉਹ ਅਣਜਾਣ ਬੰਦਾ ਸੀ। ਮੈਂ ਕਿਹਾ ਵੀ ਇਹਨੂੰ ਵਿਚਾਰੇ ਨੂੰ ਨਹੀਂ ਪਤਾ। ਕਹਿੰਦਾ ਤੇਰਾ ਪਿਓ ਲੱਗਦਾ? ਕਹਿੰਦਾ, ਮੈਂ ਕਿਹਾ ਬਾਈ ਪਿਓ ਦਾ ਹੀ ਨਾ ਜਾ, ਮੈਂ ਤੈਨੂੰ ਕੁਛ ਮਾੜਾ ਚੰਗਾ ਨਹੀਂ ਆਖਿਆ ਗਾ। ਇਹ ਮੇਰੇ ਕੁੱਟਣ ਲੱਗ ਪਏ 10 15 ਜਣੇ ਆ ਕੇ। ਮੁੜ ਕੇ ਇਹਦੀ ਘਰ ਵਾਲੀ ਆ ਗਈ, ਪਤਾ ਨਹੀਂ ਕੌਣ ਹੈ, ਇਹ ਮੈਨੂੰ ਕੁੱਟਣ ਲੱਗ ਪਿਆ। ਮੇਰਾ ਹਾਲ ਵੇਖੋ।
ਕੋਈ ਜ਼ਖਮੀ ਵੀ ਹੋਇਆ ਕਿ?
ਆ ਇੱਕ ਬੰਦੇ ਦੇ ਸਿਰ ਪਾੜਿਆ ਜੀ, ਹੋਰ ਬੰਦੇ ਦੇ ਇਹਨਾਂ ਨੇ।
ਕੀ ਵੱਜਿਆ ਕੀ
ਉਹਦੇ ਇਹਨੇ ਸੁੰਡ ਸੰਡ ਮਾਰਿਆ ਜੀ, ਇੱਟਾਂ ਉੱਟਾਂ ਮਾਰੀਆਂ।
ਕਿੰਨੇ ਕੁ ਜਣੇ ਸੀਗੇ?
ਇਹ 10 15 ਜਣੇ ਨੇ ਕੁੱਟਿਆ ਜੀ ਮੈਨੂੰ। ਮੇਰਾ ਆਪਰੇਸ਼ਨ ਹੋਇਆ ਸਿਰ ਦਾ ਵੀ, ਹਾਰਟ ਦਾ ਵੀ। ਨਾਲੇ ਮੇਰੇ ਪੈਸੇ ਖੋਹ ਲਏ ਇਹਨਾਂ ਨੇ। ਸ਼ਰੇਆਮ ਗੁੰਡਾਗਰਦੀ ਕੀਤੀ ਆ। ਆਹ ਪੁਲਿਸ ਕੋਲ ਹੈ, ਪੁਲਿਸ ਨੇ ਕਿਸੇ ਨੇ ਨਹੀਂ ਰੋਕਿਆ ਇਹਨਾਂ ਨੂੰ।
ਅੱਜ ਵੀਰਵਾਰ ਦਾ ਦਿਨ ਸੀ, ਬਾਬਾ ਫਰੀਦ ਦਾ ਮੇਲਾ ਲੱਗਦਾ ਹਰ ਵੀਰਵਾਰ ਇੱਥੇ। ਸਾਡੀ ਇੱਥੇ ਅੱਜ ਪੀਸੀਆਰ ਡਿਊਟੀ ਸੀਗੀ ਤੇ ਬਾਬਾ ਫਰੀਦ ਚੌਂਕ ਦੀ, ਤੇ ਇੱਕ ਆਟੋ ਵਾਲਾ ਸੀ ਤੇ ਇੱਕ ਉਧਰੋਂ ਮੋਪੜ ਤੇ ਆ ਰਿਹਾ ਸੀ ਬੰਦਾ। ਦੋਵਾਂ ਦੀ ਮਾਮੂਲੀ ਤਕਰਾਰ ਹੋਈ। ਅਸੀਂ ਮੌਕੇ ਤੇ ਪਹੁੰਚ ਗਏ ਤੇ ਇੱਕ ਇੱਕ ਜ਼ਖਮੀ ਹੋ ਗਿਆ ਸੀਗਾ। ਪਤਾ ਨਹੀਂ ਕਿਸੇ ਨੇ ਕੀ ਮਾਰਤਾ ਵਿੱਚ। ਕਾਫੀ ਇਕੱਠ ਸੀਗਾ। ਇਕੱਠ ਹੋਣ ਨਾਲ ਬਾਅਦ ਦੇ ਦੋਵਾਂ ਬੰਦਿਆਂ ਸਾਨੂੰ ਪਤਾ ਲੱਗਿਆ। ਅਸੀਂ ਦੋਵਾਂ ਧਿਰਾਂ ਨੂੰ ਥਾਣੇ ਪਹੁੰਚਾਇਆ ਗਿਆ।
ਕੁੱਟਮਾਰ ਵੀ ਹੋਈ ਦੱਸੀ ਜਾ ਰਹੀ ਆ, ਕੀ ਵੱਜਿਆ ਕੀ ਸਿਰ ਵਿੱਚ, ਕੁਝ ਪਤਾ ਲੱਗਿਆ ਉਹਨਾਂ ਨੂੰ?
ਨਹੀਂ ਪਤਾ ਲੱਗਿਆ ਜੀ ਸੱਚ ਪਤਾ ਕੀ ਵੱਜਿਆ, ਪਰ ਅਸੀਂ ਦੋਵਾਂ ਧਿਰਾਂ ਨੂੰ ਥਾਣੇ ਪਹੁੰਚਾਤਾ ਜੀ ਤੇ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆ ਜੀ, ਥਾਣੇ 'ਚ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਕਾਰਵਾਈ ਕੀਤੀ ਜਾ ਰਹੀ ਹੈ?